ਸਭ ਤੋਂ ਪਹਿਲਾਂ ਦੁਨੀਆ 'ਚ ਵਸ ਰਹੇ ਤਮਾਮ ਪੰਜਾਬੀਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਇਹ ਸੰਦੇਸ਼ ਪੰਜਾਬ ਦੀ ਉਹ ਨੌਜਵਾਨ ਪੀੜ੍ਹੀ ਨੂੰ ਮੁੜ ਪੰਜਾਬੀ ਵਿਰਸੇ ਨਾਲ ਜੋੜਨ ਲਈ ਹੈ, ਜਿਹੜੀ ਕਿ ਦਿਨੋਂ ਦਿਨ ਆਪਣੇ ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ ਜਾਂ ਭੁੱਲ ਚੁੱਕੀ ਹੈ। ਜੇ ਆਪ ਜੀ ਨੂੰ ਸਾਡਾ ਇਹ ਉਪਰਾਲਾ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇੱਕ ਪੰਜਾਬੀ ਹੀ ਪੰਜਾਬੀਆਂ ਨੂੰ ਮੁੜ ਆਪਣੇ ਵਿਰਸੇ ਨਾਲ ਜੋੜਨ 'ਚ ਸਹਾਇਕ ਬਣ ਸਕੇ। ਉਹ ਕਿਵੇਂ ਆ ਰਾਜ ਵੀਰੇ, ਕੀ ਹਾਲ ਨੇ?
ਠੀਕ ਠਾਕ ਫਤਿਹ ਵੀਰ, ਚੜ੍ਹਦੀ ਕਲਾ। ਤੂੰ ਸੁਣਾ ਆਪਣੇ ਬਾਰੇ।
ਉਹ ਆਪਣੀ ਵੀ ਕਾਟੋ ਫੁੱਲਾਂ ਦੀ ਖੇਲਦੀ ਆ ਵੀਰੇ। ਓਏ ਆ ਮਨਰੀਤ ਹੁਣੀ ਕਿਵੇਂ ਸਿਰ ਸੁੱਟੀ ਬੈਠੀਆਂ ਨੇ?
ਉਹ ਪਤਾ ਨਹੀਂ ਭਰਾਵਾ ਕੀ ਪੜ੍ਹੀ ਜਾਂਦੀਆਂ ਨੇ।
ਲੱਗਦਾ ਬਾਈ ਕੁਝ ਖਾਸ ਹੀ ਹੋਊ।
ਉਹ ਮਨਰੀਤ, ਸਾਨੂੰ ਵੀ ਸੁਣਾ ਦੋ, ਕੀ ਪੜ੍ਹ ਰਹੀਆਂ ਤੁਸੀਂ?
ਅਸੀਂ ਤਾਂ ਪੰਜਾਬ ਦੇ ਮੁੰਡਿਆਂ ਬਾਰੇ ਇੱਕ ਕੌੜਾ ਸੱਚ ਪੜ੍ਹ ਰਹੀ ਹਾਂ।
ਉਹ ਕੌੜਾ ਸੱਚ?
ਆਹੋ, ਆਹ ਤੁਹਾਡੇ ਹੈਲੋ ਹਾਏ ਦੇ ਹਾਲ ਚਾਲ ਨੂੰ ਛੱਡ ਕੇ ਉਂਝ ਤਾਂ ਪੰਜਾਬ ਦੇ ਮੁੰਡਿਆਂ ਦਾ ਹਾਲ ਬਾਹਲਾ ਹੀ ਮਾੜਾ ਵਾ।
ਯਾਰ ਆਹ ਹਾਲ ਦੀ ਗੱਲ ਸੁਣ ਲਓ ਬਾਈ।
ਕੀ ਬਾਈ?
ਕੱਲ ਮੈਂ ਪਿੰਡ ਦੀ ਸੱਥ ਵਿੱਚੋਂ ਬਾਪੂ ਜੀ ਨੂੰ ਬੁਲਾਉਣ ਗਿਆ ਸੀ।
ਅੱਛਾ, ਫਿਰ?
ਉੱਥੇ ਵੀ ਇਹੋ ਗੱਲਾਂ ਚੱਲਦੀਆਂ ਸੀ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਪੰਜਾਬੀ ਵਿਰਸੇ ਬਾਰੇ ਪਤਾ ਹੀ ਨਹੀਂ ਹੈਗਾ। ਉਹ ਆ ਮੁੰਡਿਆਂ ਵੱਲ ਵੇਖ ਲੋ, ਕਹਿੰਦੇ ਆ ਕੋਈ ਕਾਲੇ ਪੀਲੇ ਜੇ ਵਾਲ ਕਰਾਈ ਫਿਰਦਾ, ਕੋਈ ਕੰਨਾਂ 'ਚ ਮੁੰਦਰਾਂ ਨੱਤੀਆਂ ਪਾਈ ਫਿਰਦਾ ਤੇ ਕੋਈ ਫਟੀਆਂ ਪੁਰਾਣੀਆਂ ਜੀਆਂ ਜੀਨਾਂ।
ਹੂੰ ਹੂੰ
ਉੱਤੋਂ ਦੀ ਜਗੀਰ ਤਾਇਆ ਵੀ ਬੋਲ ਪਿਆ, ਕਹਿੰਦਾ ਉਹ ਨਾਜਰ ਸਿਆਂ, ਮੁੰਡੇ ਤਾਂ ਇੱਕ ਪਾਸੇ ਆ, ਕੁੜੀਆਂ ਨੇ ਤਾਂ ਜਮੀ ਸੰਗ ਸ਼ਰਮ ਲਾਹੀ ਪਈ ਆ। ਉਹ ਇਹਨਾਂ ਨੇ ਸਿਰ ਤੇ ਚੁੰਨੀਆਂ ਤਾਂ ਕੀ ਲੈਣੀਆਂ ਨੇ, ਸਗੋਂ ਤੇ ਗਲ ਚੋਂ ਵੀ ਲਾਹ ਕੇ ਇੱਕ ਪਾਸੇ ਰੱਖ ਦਿੱਤੀਆਂ।
ਸਹੀ ਗੱਲ ਆ ਬਾਈ।
ਉਹ ਇਹ ਤਾਂ ਮੇਮਾਂ ਬਣ ਬਣ ਬਹਿੰਦੀਆਂ ਨੇ, ਮੇਮਾਂ।
ਹੂੰ
ਉਹ ਜੇ ਹਾਲ ਮੁੰਡਿਆਂ ਦੇ ਮਾੜੇ ਨੇ ਤਾਂ ਹਾਲ ਕੁੜੀਆਂ ਦੇ ਵੀ ਚੰਗੇ ਨਹੀਂ ਹੈਗੇ ਪੰਜਾਬ 'ਚ ਬਾਈ।
ਇਹ ਤਾਂ ਗੱਲ ਸਹੀ ਆ ਬਾਈ ਪੂਰੀ ਤੇਰੀ।
ਤੁਹਾਨੂੰ ਪਤਾ ਭਨੋੜਾ ਪਿੰਡ ਦੀ ਇੱਕ ਕੁੜੀ ਅੱਜ ਦੇ ਨੌਜਵਾਨਾਂ ਬਾਰੇ ਕੀ ਲਿਖਦੀ ਆ?
ਉਹ ਕਿਹੜੇ ਪਿੰਡ ਦੀ?
bhanohar ਪਿੰਡ ਦੀ।
ਓਏ ਉੱਥੋਂ ਦੇ ਤਾਂ ਇੱਕ ਮੁੰਡੇ ਨੇ ਵੀ ਕੁੜੀਆਂ ਬਾਰੇ ਬਹੁਤ ਵਧੀਆ ਲਿਖਿਆ ਬਾਈ।
ਚੱਲ ਪਹਿਲਾਂ ਤੁਸੀਂ ਸੁਣਾ ਦਿਓ ਕੀ ਕਹਿੰਦੀ ਆ ਭਨੋੜਾ ਪਿੰਡ ਵਾਲੀ ਕੁੜੀ, ਬਾਅਦ 'ਚ ਫੇਰ ਤੁਹਾਨੂੰ ਅਸੀਂ ਦੱਸ ਦਿੰਨੇ ਆ।
ਲੈ ਫਿਰ ਗੁੱਸਾ ਤਾਂ ਕੋਈ ਕਰਿਓ ਨਾ ਵੇ ਮੁੰਡਿਓ, ਹੁਣ ਜਰਾ ਧਿਆਨ ਨਾਲ ਸੁਣਿਓ।
ਕਰ ਕਤਲ ਕੇਸ ਮੁੱਛਾਂ ਦਾੜ੍ਹੀਆਂ ਨੂੰ ਤੁਸੀਂ ਕਿਹੜੇ ਉਲਟੇ ਰਾਹਾਂ ਦੇ ਵੱਲ ਜਾਈ ਜਾਂਦੇ ਹੋ? ਮੈਨੂੰ ਸਮਝ ਨਾ ਲੱਗੇ ਹੁਣ ਤੁਹਾਡੇ ਕਿਰਦਾਰ ਦੀ, ਕਿਉਂ ਰੀਸਾਂ ਦੁਨੀਆ ਦੀਆਂ ਲਾਈ ਜਾਂਦੇ ਹੋ? ਨਾ ਸਿਰ ਪੱਗ ਤੁਰਲੇ ਵਾਲੀ ਤੇ ਨਾ ਉਹ ਕੁੜਤੇ ਤੇ ਚਾਦਰੇ, ਕਾਕੇ ਭੁੱਲ ਜ਼ਿੰਮੇਵਾਰੀਆਂ ਨੂੰ ਹੋ ਗਏ ਮੌਜ ਬਹਾਰ ਤੇ। ਖੜ੍ਹ ਮੋੜਾਂ ਉੱਤੇ ਵਿਹਲੇ ਤੁਸੀਂ ਆਲਸੀਆਂ ਵਾਂਗ, ਕਾਹਤੋਂ ਗੱਲਾਂ ਜੱਗ ਕੋਲੋਂ ਕਰਾਈ ਜਾਂਦੇ ਹੋ? ਭੁੱਲ ਅਣਮੁੱਲੇ ਵਿਰਸੇ ਨੂੰ ਆਪਣੇ ਹੀ ਘਰ ਚੋਂ ਕਿਸੇ ਗੱਲ ਲਈ ਦੂਰ ਜਾਈ ਜਾਂਦੇ ਹੋ। ਹੱਕ ਕਿਸੇ ਨੇ ਨਾ ਆਣ ਤੁਹਾਡੇ ਪੱਲੇ ਵਿੱਚ ਪਾਉਣੇ, ਪਾਣੀ ਮਾਪਿਆਂ ਦੀ ਆਸਾਂ ਉੱਤੇ ਪਾਈ ਜਾਂਦੇ ਹੋ। ਨਾ ਚੇਤੇ ਆਪਣੀ ਔਕਾਤ ਕਰ ਦੂਸਰੇ ਦੀ ਬਾਤ, ਟੱਲੀ ਰਹਿਣਾ ਦਿਨ ਰਾਤ, ਦਾਗ ਮਾਪਿਆਂ ਦੀ ਇੱਜ਼ਤ ਨੂੰ ਲਾਈ ਜਾਂਦੇ ਹੋ। ਉਹ ਕਰ ਕਰ ਨਸ਼ੇ ਹੁਣ ਤੁਸੀਂ ਤਰ੍ਹਾਂ ਤਰ੍ਹਾਂ ਦੇ, ਕਿਉਂ ਜ਼ਿੰਦਗੀ ਨੂੰ ਨਰਕ ਬਣਾਈ ਜਾਂਦੇ ਹੋ? ਕਿਉਂ ਜ਼ਿੰਦਗੀ ਨੂੰ ਨਰਕ ਬਣਾਈ ਜਾਂਦੇ ਹੋ? ਕਿੱਥੇ ਗਏ ਉਹ ਮਰਦ ਸ਼ੇਰ ਜਿਹੜੇ ਪਲਾਂ ਵਿੱਚ ਸੀ ਦਿੰਦੇ ਗਿੱਦੜਾਂ ਨੂੰ ਦੇੜ? ਜਰਾ ਝਾਤੀ ਮਾਰੋ ਤੁਸੀਂ ਆਪਣੇ ਵੱਲ ਨੂੰ, ਵਾਂਗ ਕੋਨੇ ਵਿੱਚ ਪਏ ਤੁਸੀਂ ਬਣ ਚੁੱਕੇ ਢੇਰ। ਪੁੱਤ ਪੰਜਾਬੀ ਜੇ ਕਹਾਉਣਾ, ਟੌਰ ਨਵਾਬੀ ਜੇ ਜਿਉਣਾ, ਤੁਸੀਂ ਕਰੋ ਕੁਝ ਐਸਾ ਕਿ ਡੁੱਬਦੇ ਪੰਜਾਬ ਦਾ ਹੁਣ ਮੁੱਖ ਦੇਵੋ ਮੋੜ। ਵਾਂਗ ਊਧਮ ਭਗਤ ਸਿੰਘ ਤੇ ਸਰਾਭੇ ਦੇ, ਪੱਕੇ ਇਰਾਦਿਆਂ ਵਾਲੇ ਹੌਸਲੇ ਦੀ ਤੁਹਾਨੂੰ ਲੋੜ। ਬਣੋ ਵੀਰ ਬਹਾਦਰ ਤੇ ਸੂਰਮੇ ਦਲੇਰ, ਕਿਸੇ ਘਰ 'ਚ ਨਾ ਰਹੇ ਹਿੰਮਤਾਂ ਦੀ ਕੋਈ ਥੋੜ। ਲੜ ਨਸ਼ਿਆਂ ਦੇ ਲੱਗ ਹੋਈ ਜਾਂਦੇ ਕਾਹਤੋਂ ਖੋਖਲੇ, ਤੁਸੀਂ ਕਲੀਆਂ 'ਚ ਉੱਗੇ ਗੁਲਾਬ ਜਿਹੇ ਮੁੰਡਿਓ। ਉਹ ਅੱਜ ਪੁੱਛਦੀ ਮੈਂ ਕੁੜੀ ਭਨੋੜ ਪੰਜਾਬ ਦੀ ਹਾਂ ਇੱਕ, ਤੁਸੀਂ ਕਾਹਦੇ ਹੋ ਪੰਜਾਬੀ ਵੇ ਪੰਜਾਬ ਦੇ ਹੋ ਮੁੰਡਿਓ। ਉਹ ਅੱਜ ਪੁੱਛਦੀ ਮੈਂ ਕੁੜੀ ਭਨੋੜ ਪਿੰਡ ਦੀ ਹਾਂ ਇੱਕ, ਤੁਸੀਂ ਕਾਹਦੇ ਹੋ ਪੰਜਾਬੀ ਵੇ ਪੰਜਾਬ ਦੇ ਹੋ ਮੁੰਡਿਓ। ਤੁਸੀਂ ਕਾਹਦੇ ਹੋ ਪੰਜਾਬੀ ਵੇ ਪੰਜਾਬ ਦੇ ਹੋ ਮੁੰਡਿਓ।
ਗੱਲਾਂ ਤਾਂ ਬਹੁਤ ਖਰੀਆਂ ਲਿਖੀਆਂ ਕੁੜੀ ਨੇ।
ਉਹ ਤੂੰ ਫਿਕਰ ਨਾ ਕਰ ਰਾਜ ਵੀਰੇ, ਹਾਲ ਤਾਂ ਕੁਝ ਕੁੜੀਆਂ ਦੇ ਵੀ ਇਦਾਂ ਦੇ ਹੀ ਨੇ।
ਉਹ ਲੈ ਫਿਰ ਗੁੱਸਾ ਤਾਂ ਹੁਣ ਤੁਸੀਂ ਵੀ ਨਾ ਕਰਿਓ ਕੁੜੀਓ, ਜਰਾ ਧਿਆਨ ਨਾਲ ਸੁਣਿਓ ਕੇਰਾਂ ਕੰਨ ਲਾ ਕੇ। ਨਾ ਤੇਰੇ ਸਿਰ ਚੁੰਨੀ ਤੇ ਨਾ ਹੀ ਤੂੰ ਪੰਜਾਂ ਪਾਣੀਆਂ ਨਾਲ ਗੁੰਨੀ, ਤੇਰੇ ਸਿਰ ਦੀ ਜੋ ਸ਼ਾਨ ਅੱਜ ਰੁਲਦੀ ਏ ਪਈ, ਕੋਹੇ ਨੂਰ ਜਿਹੇ ਵਿਰਸੇ ਨੂੰ ਭੁੱਲ ਗਈਆਂ ਕਈ। ਖਿਆਲ ਮਾਪਿਆਂ ਦੀ ਲਾਜ ਦਾ ਨਾ ਹੁਣ ਤੁਹਾਨੂੰ ਆਵੇ, ਉਹ ਪੱਗ ਬਾਬਲੇ ਦੀ ਮਿੱਟੀ ਵਿੱਚ ਰੁਲ ਰੁਲ ਜਾਵੇ। ਉਹ ਤੰਦ ਚਰਖੇ ਕੀ ਪਾਉਣੇ, ਛੱਜ ਛੱਟਣਾ ਵੀ ਭੁੱਲੀਆਂ, ਗੇੜੇ ਗਿੱਧੇ ਚ ਕੀ ਲਾਉਣੇ, ਤੁਸੀਂ ਬੋਲੀਆਂ ਵੀ ਭੁੱਲੀਆਂ। ਪੀਂਘਾਂ ਝੂਟਦੀਆਂ ਖਾਲੀ, ਤ੍ਰਿੰਜਣ ਹੋ ਗਈਆਂ ਸੁੰਨੀਆਂ, ਛੱਡ ਪਰੀਆਂ ਜਿਹੇ ਪਹਿਰਾਵੇ ਨੂੰ ਤੁਸੀਂ ਫੈਸ਼ਨਾਂ ਤੇ ਡੁੱਲੀਆਂ। ਨਿਤ ਪਰਦਾ ਫਾਸ਼ ਹੁੰਦਾ ਇੱਜ਼ਤ ਜੋ ਨਾਰੀ, ਕਿਉਂ ਖਿਆਲ ਨਹੀਂ ਉਹ ਤੁਹਾਨੂੰ ਤੁਹਾਡੀ ਪੱਤ ਬੜੀ ਭਾਰੀ। ਉਹ ਬਣੀ ਬਾਹਰਲੀ ਕਹਾਣੀ, ਚੁੱਲ੍ਹੇ ਚੌਂਕੇ ਦੀ ਜੋ ਰਾਣੀ, ਇੱਕ ਪਾਸੇ ਪਈ ਆ ਚਾਟੀ, ਕਿਹਨੇ ਫੇਰਨੀ ਮਧਾਣੀ। ਰਹਿੰਦੀ ਖੂੰਹਦੀ ਜਿਹੜੀ ਕੁੜੀ ਉਹ ਨਸ਼ਿਆਂ ਨੇ ਪੱਟਤੀ, ਉਂਝ ਤੁਸੀਂ ਕਮੋ ਅਸੀਂ ਮੁੰਡਿਆਂ ਤੋਂ ਘੱਟ ਨੀ, ਉਂਝ ਤੁਸੀਂ ਕਮੋ ਅਸੀਂ ਮੁੰਡਿਆਂ ਤੋਂ ਘੱਟ ਨੀ।
ਉਹ ਧੀ ਪੰਜਾਬ ਦੀ, ਕਲੀ ਗੁਲਾਬ ਦੀ, ਮਹਿਕ ਪੰਜਾਂ ਪਾਣੀਆਂ ਦੇ, ਜੇ ਤੁਸੀਂ ਆਪ ਦੀ ਕਹਾਉਣਾ, ਭੁੱਲੇ ਵਿਰਸੇ ਦੇ ਵੱਲ ਨੂੰ ਮੁੜ ਆਵੋ ਨੀ। ਸੁੰਨਾ ਲੱਗਦਾ ਪੰਜਾਬ ਤੁਹਾਡੀ ਸਾਦਗੀ ਤੋਂ ਬਿਨਾਂ, ਇਹਦੇ ਵਿੱਚ ਚਾਰ ਚੰਨ ਤੁਸੀਂ ਫਿਰ ਲਾਵੋ ਨੀ। ਬਿਨਾਂ ਚੁੱਲ੍ਹੇ ਤੇ ਸਰਦਾਰੀ, ਨਾ ਸਿਰ ਸੂਹੀ ਫੁਲਕਾਰੀ, ਨਾ ਹੱਥ ਪੱਖੀ ਘੁੰਗਰੂਆਂ ਵਾਲੀ, ਤੁਸੀਂ ਕਾਹਦੀਆਂ ਨਵਾਬਣਾਂ ਨਵਾਬ ਦੀਆਂ ਕੁੜੀਓ। ਉਹ ਅੱਜ ਪੁੱਛਦਾ ਏ ਗੱਗੂ ਭਨੋੜਾਂ ਵਾਲਾ ਨੀ, ਤੁਸੀਂ ਕਾਹਦੀਆਂ ਪੰਜਾਬਣਾਂ ਪੰਜਾਬ ਦੀਆਂ ਕੁੜੀਓ। ਉਹ ਅੱਜ ਪੁੱਛਦਾ ਏ ਮੁੰਡਾ ਭਨੋੜਾਂ ਵਾਲਾ ਨੀ, ਤੁਸੀਂ ਕਾਹਦੀਆਂ ਪੰਜਾਬਣਾਂ ਪੰਜਾਬ ਦੀਆਂ ਕੁੜੀਓ। ਉਹ ਤੁਸੀਂ ਕਾਹਦੀਆਂ ਪੰਜਾਬਣਾਂ ਪੰਜਾਬ ਦੀਆਂ ਕੁੜੀਓ।
ਗੱਲਾਂ ਤਾਂ ਬਾਈ ਸੱਚ ਕਹੀਆਂ ਦੋਵਾਂ ਨੇ।
ਸੱਚ ਤਾਂ ਇਹ ਆ ਵੀਰੇ ਕਿ ਅੱਜ ਪੰਜਾਬ ਦੀ ਨੌਜਵਾਨ ਪੀੜ੍ਹੀ ਆਪਣੇ ਪੰਜਾਬੀ ਵਿਰਸੇ, ਸੱਭਿਆਚਾਰ, ਪਹਿਚਾਣ ਅਤੇ ਧਰਮ ਤੋਂ ਦਿਨੋਂ ਦਿਨ ਦੂਰ ਹੁੰਦੀ ਜਾ ਰਹੀ ਹੈ। ਖੌਰੇ ਕਿੰਨੇ ਮੁੰਡੇ ਕੁੜੀਆਂ ਨਸ਼ਿਆਂ ਦੇ ਜਾਲ ਵਿੱਚ ਫਸ ਕੇ ਆਪਣੀ ਜ਼ਿੰਦਗੀ ਤਬਾਹ ਕਰ ਰਹੇ ਹਨ। ਉਹ ਜਰਾ ਸੋਚੋ, ਉਹ ਮੁੰਡਿਓ ਕੁੜੀਓ ਜ਼ਰਾ ਸੋਚੋ, ਉਹ ਜੇ ਅਸੀਂ ਹੀ ਆਪਣੇ ਪੰਜਾਬੀ ਵਿਰਸੇ ਦੀਆਂ ਰਾਹਾਂ ਨੂੰ ਛੱਡ ਕੇ ਬਹਿ ਗਏ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੌਣ ਅਹਿਸਾਸ ਕਰਾਊ ਕਿ ਅਸੀਂ ਪੰਜਾਬੀ ਆਂ, ਪੰਜਾਬੀ। ਉਹ ਅੱਜ ਲੱਖਾਂ ਗੋਰੇ ਗੋਰੀਆਂ ਸਿੱਖ ਧਰਮ ਨੂੰ ਅਪਣਾ ਰਹੇ ਹਨ, ਸਾਡੀ ਪਹਿਚਾਣ ਨੂੰ ਅਪਣਾ ਰਹੇ ਹਨ। ਉਹ ਅੱਜ ਲੱਖਾਂ ਦੁਨੀਆ ਦੇ ਇਨਸਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾ ਰਹੇ ਹਨ। ਉਹ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਪੰਜਾਬੀਆਂ ਨੂੰ ਮਾਣ ਮਿਲ ਰਿਹਾ ਹੈ ਤੇ ਅਸੀਂ ਆਪਣੇ ਆਪ ਚੋਂ ਹੀ ਬਾਹਰ ਜਾ ਰਹੇ ਹਾਂ, ਆਪਣੀ ਹੋਂਦ, ਆਪਣੀ ਪਹਿਚਾਣ ਨੂੰ ਖਤਮ ਕਰ ਰਹੇ ਹਾਂ। ਕਿਉਂ? ਕਿਉਂ ਓਏ ਮੁੰਡੇ ਕੁੜੀਓ, ਕਿਉਂ? ਉਹ ਜਰਾ ਸੋਚੋ, ਉਹ ਸਾਡਾ ਤਾਂ ਧਰਮ ਹੀ ਇੰਨਾ ਉੱਚਾ ਤੇ ਸੁੱਚਾ ਵਾ ਕਿ ਦੁਨੀਆ ਦੇ ਇਤਿਹਾਸ ਵਿੱਚ ਅਜਿਹਾ ਕੋਈ ਧਰਮ ਹੀ ਹੈ ਨਹੀਂ। ਉਹ ਸਾਡਾ ਤਾਂ ਵਿਰਸਾ ਹੀ ਇੰਨਾ ਅਮੀਰ ਵਾ ਕਿ ਦੁਨੀਆ ਤੇ ਸਾਡੇ ਵਿਰਸੇ ਵਰਗਾ ਕੋਈ ਵਿਰਸਾ ਹੀ ਹੈ ਨਹੀਂ। ਉਹ ਸਾਡਾ ਤਾਂ ਸੱਭਿਆਚਾਰ ਹੀ ਇੰਨਾ ਵਿਲੱਖਣ ਆ ਕਿ ਜਦ ਦੁਨੀਆ ਇਸ ਨੂੰ ਵੇਖਦੀ ਹੈ ਤਾਂ ਝੂਮ ਉੱਠਦੀ ਹੈ। ਉਹ ਸਾਡੀ ਤਾਂ ਪਹਿਚਾਣ ਹੀ ਇੰਨੀ ਵੱਖਰੀ ਆ ਕਿ ਲੱਖਾਂ ਵਿੱਚੋਂ ਪੰਜਾਬੀ ਸਿੰਘ ਪਹਿਚਾਣ ਆ ਜਾਂਦਾ ਹੈ। ਉਹ ਪੰਜਾਬੀ ਤਾਂ ਹੁੰਦੇ ਹੀ ਹੱਕ, ਸੱਚ, ਈਮਾਨ ਅਤੇ ਇੱਜ਼ਤਾਂ ਦੇ ਰਖਵਾਲੇ ਨੇ, ਨਾ ਕਿ ਲਾਹਣਤਾਂ ਦੇ ਟਿੱਕਿਆਂ ਦੇ ਰਾਜੇ ਰਾਣੀਆਂ।
ਆਓ, ਅੱਜ ਲੋੜ ਹੈ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇੱਕ ਹੋਣ ਦੀ, ਇੱਕ ਪੰਜਾਬੀ ਹੋਣ ਦੇ ਨਾਤੇ ਪੰਜਾਬੀਅਤ ਨੂੰ ਕਾਇਮ ਰੱਖਣ ਦੀ, ਉਹ ਸਭ ਲਾਹਣਤਾਂ ਦੇ ਟਿੱਕੇ ਮੱਥੇ ਉੱਤੋਂ ਲਾਹੁਣ ਦੀ, ਜਿਨ੍ਹਾਂ ਸਦਕਾ ਅਸੀਂ ਆਪਣੀ ਪਹਿਚਾਣ, ਵਿਰਸੇ, ਸੱਭਿਆਚਾਰ ਅਤੇ ਧਰਮ ਤੋਂ ਦਿਨੋਂ ਦਿਨ ਦੂਰ ਹੁੰਦੇ ਜਾ ਰਹੇ ਹਾਂ। ਸਾਡੀ ਬੇਨਤੀ ਹੈ ਸਾਰੀ ਪੰਜਾਬੀ ਨੌਜਵਾਨ ਪੀੜ੍ਹੀ ਨੂੰ ਕਿ ਦੁਨੀਆ ਉੱਪਰ ਲਾਹਨਤਾਂ ਦੇ ਰਾਹਾਂ ਨੂੰ ਛੱਡ ਕੇ ਆਪਣੇ ਪੰਜਾਬੀ ਵਿਰਸੇ ਦੇ ਰਾਹਾਂ ਵੱਲ ਨੂੰ ਮੁੜੋ, ਆਪਣੇ ਵਿਰਸੇ ਦਾ ਮਾਣ ਕਰੋ, ਆਪਣੇ ਧਰਮ ਅਤੇ ਮਾਂ ਬੋਲੀ ਦਾ ਸਤਿਕਾਰ ਕਰੋ, ਆਪਣੇ ਸੱਭਿਆਚਾਰ ਅਤੇ ਪਹਿਚਾਣ ਨਾਲ ਜੁੜੋ, ਤਾਂ ਕਿ ਅਸੀਂ ਰਹਿੰਦੀ ਵਸਦੀ ਦੁਨੀਆ ਤੱਕ ਪੰਜਾਬੀ ਕੌਮ ਅਤੇ ਪੰਜਾਬੀਅਤ ਨੂੰ ਕਾਇਮ ਰੱਖ ਸਕੀਏ। ਉਹ ਅਸੀਂ ਪੰਜਾਬੀ, ਸਾਡਾ ਦਿਲ ਵੀ ਪੰਜਾਬੀ।